ਖਬਰ ਹੁਸ਼ਿਆਰਪੁਰ ਤੋਂ ਹੈ ਜਿੱਥੇ ਸ਼ਰਾਬ ਦੀਆਂ ਖਾਲੀ ਬੋਤਲਾਂ ਅਤੇ ਪੁਰਾਣੇ ਟਾਇਰਾਂ ਦਾ ਜ਼ਖੀਰਾ ਵੱਡੀ ਪੰਦਰ ਤੇ ਡੇਂਗੂ ਮਲੇਰੀਆ ਮਿਲਿਆ ਸ਼ਹਿਰ ਦੇ ਵਿਚਕਾਰ ਪੰਜਾਬ ਰੋਡਵੇਜ਼ ਦੀ ਵਰਕਸ਼ਾਪ ਬਣੀ ਡੇਂਗੂ ਮੱਛਰ ਦੀ ਹੱਬ ਸਿਹਤ ਵਿਭਾਗ ਟੀਮ ਵੱਲੋਂ ਚਲਾਇਆ ਗਿਆ ਡੇਂਗੂ ਮਲੇਰੀਆ ਸਰਚ ਅਭਿਆਨ ਅੱਜ ਜਿਹੜੇ ਤੁਸੀਂ ਸਾਡੇ ਨੋਟਸ ਚ ਲਿਆਂਦੀ ਆ ਕਿਉਂਕਿ ਪਾਰਸ਼ਾ ਦਾ ਮੌਸਮ ਆ بارشਾਂ ਕਾਫੀ ਸਮੇਂ ਤੋਂ ਲੰਮੇ ਸਮੇਂ ਤੋਂ ਤੁਹਾਨੂੰ ਪਤਾ ਵੀ ਪਾਰਸ਼ਾ ਪੈ ਰਹੀਆਂ ਸੀ ਇਹ ਅੱਜ ਸਾਡੇ ਧਿਆਨ ਚ ਆਂਦਾ ਤੁਸੀਂ ਵੀ ਟਾਇਰਾਂ ਦੇ ਵਿੱਚ ਕਈ ਥਾਵਾਂ ਤੇ ਪਾਣੀ ਜਮਾ ਸੀ ਉਮਾਜ਼ ਸਟਾਫ ਨੂੰ ਸਾਰੇ ਨੂੰ ਇਹ ਦਿੱਤਾ ਕਰਤੀਆਂ ਵੀ ਪਾਣੀ ਉਹਨਾਂ ਚੋਂ ਕੱਢ ਕੇ ਤੇ ਉਹਨਾਂ ਦੇ ਤਰਪਾਲਾਣਾ ਢਾ ਕੇ ਦਿੱਤੇ ਜਾਣਗੇ ਤੇ ਬਾਕੀ ਵੀ ਜਿਹੜੀ ਆ ਜਿੱਥੇ ਪਾਣੀ ਖੜਾ ਵਾ ਕੁਲਰਾਂ ਕਰ ਲੈਣਾ ਚਾਪੋ ਅਸੀਂ ਸਾਫ਼ ਕਰਵਾ ਦਿੱਤਾ ਜਾਂਦਾ। ਚਾੱਕ ਦੇ ਬਾਈ। ਚਾੱਕ ਲੈ। ਬੱਸ ਆ ਪਾਣੀ ਡੁੱਲਟਾ ਜਲੇ। ਵਾਹ। Macam mana? Macam mana? ਠੀਕ ਬਾਕੀ ਬਾਕੀ ਤੋਂ ਕਰ ਗਏ ਮੈਨੂੰ ਇਹ ਰਾਹ ਗਰਾਵੀ ਕਰਾ ਦੇ ਮੈਂ ਤੇ ਨੰਬਰ ਭੇਜਣਾ ਆ ਉਹਦਾ ਠੀਕ ਆ ਨਹੀਂ ਮੈਂ ਇਹ ਤਾਂ ਬਰਬਾਦ ਰੱਖਣੇ ਚੰਡੀਗੜ੍ਹ ਪਹਾੜੇ ਕਰਨਾ ਕਰਦਾ ਸੰਤਰੀ ਕਰਨਾ ਪਹਾੜੇ ਤੇ ਇਸ ਵਾਰ ਐਲਾਨਾ ਨੂੰ ਕਾਫੀ ਜ਼ਿਆਦਾ ਬਰਸਾਤ ਹੋਈ ਹੈ ਲਗਾਤਾਰ 2-2 3-3 ਦਿਨ بارش ਪੈਣ ਕਰਕੇ ਜਗਾ ਜਗਾ ਤੇ ਪਾਣੀ ਇਕੱਠਾ ਹੋਇਆ ਹੋਇਆ ਹੈ ਤੇ ਮੇਰੀ ਸਾਰੇ ਨਗਰ ਵਾਸੀ ਬਲਕਿ ਜਿਲਾ ਵਸੀਆਂ ਨੂੰ ਅਪੀਲ ਹੈ ਕਿ ਆਪਣੇ ਘਰ ਦੇ ਆਲੇ ਦੋਲੇ ਜਿੱਥੇ ਵੀ ਕਿਤੇ ਕੋਈ ਪਾਣੀ ਇਕੱਠਾ ਹੋਇਆ ਹੋਇਆ ਉਹਨੂੰ ਇਕੱਠਾ ਨਾ ਹੋਣ ਦੇਣ ਆਪਣੇ ਘਰ ਦੇ ਵਿੱਚ ਜਿਹੜੀ ਫ੍ਰਿਜ ਦੀ ਕਰੇ ਹੈ ਜਾਂ ਕੋਈ ਗੰਮਲੇ ਆਏ ਜਾਂ ਆਸ-ਪਾਸ ਕੋਈ ਖੱਲੀ ਪਏ ਬਰਤਨ ਜਾਂ ਟਾਇਰ ਵਗੈਰਾ ਹੈ ਕੋਈ ਵੀ ਕਚਰਾ ਪਏ ਜਿੰਦੇ ਵਿੱਚ ਪਾਣੀ ਇਕੱਠਾ ਹੋ ਰਿਹਾ ਉਹਨੂੰ ਪਲੀਜ਼ ਖਾਲੀ ਕਰ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਪਾਣੀ ਹੈ ਇਹਦੇ ਵਿੱਚ ਮੱਛਰ ਦੇ ਲਾਰਵੇ ਉਤਪੰਨਦੇ ਆ ਉਸ ਤੋਂ ਬਾਅਦ ਮੱਛਰ ਦੇ ਪੈਦਾ ਹੋਣ ਨਾਲ ਬਹੁਤਾਂ ਬਿਮਾਰੀਆਂ ਹੁੰਦੀਆਂ ਹਨ ਅਸੀਂ ਹੜ੍ਹਾਂ ਤੋਂ ਤਾਂ ਜਿੱਟ ਰਹੇ ਹਾਂ ਉਹ ਇਤਨਾ ਆਫਤਾ ਹੈਗੀ ਹੈ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਟਲੀਸਟ ਅਸੀਂ ਮੱਛਰਾਂ ਤੋਂ ਪਬਲਿਕ ਨੂੰ ਬਚਾ ਕਰ ਸਕੀਏ ਤਾਂ ਕਿ ਡੈਂਗੀ ਮਲੇਰੀਆ ਜਿਆਦਾ ਨਾ ਹੋਣ ਹਲੇ ਤੱਕ ਕੰਟਰੋਲ ਦੇ ਵਿੱਚ ਹੈਗੇ ਆ ਤੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੋਣ ਦਿਓ ਤੇ ਜੇ ਕਿਸੇ ਨੂੰ ਬੁਖਾਰ ਹੁੰਦਾ ਹੈ ਤਾਂ ਵੀ ਸਰਕਾਰੀ ਹਸਪਤਾਲ ਆਮਦਨੀ ਕਲੀਨਿੰਗ ਜਿਹੜਾ ਵੀ ਤੁਹਾਨੂੰ ਨੇੜੇ ਪੈਂਦਾ ਹੈ ਉੱਥੇ ਆ ਕੇ ਆਪਣੇ ਖੂਨ ਦੀ ਜਾਂਚ ਜ਼ਰੂਰ ਕਰਵਾਓ ਤਾਂ ਕਿ ਪਤਾ ਚੱਲ ਸਕੇ ਕਿ ਬੁਖਾਰ ਕਿਤੇ ਡੈਂਗੀ ਹੈ ਮਲੇਰੀਆ ਕਰਕੇ ਤਾਂ ਨਹੀਂ ਹੈ ਤਾਂ ਕਿ ਉਹਦਾ ਜਲਦੀ ਤੋਂ ਜਲਦੀ ਇਲਾਜ ਸ਼ੁਰੂ ਕੀਤਾ ਜਾ ਸਕੇ ਤੇ ਸੀਰੀਅਸਨੈਸ ਨਾ ਹੋਵੇ ਕਿਸੇ ਨੂੰ ਇਹਦੇ ਪਾਣੀ ਦੀ ਜਿਹੜਾ ਤੁਸੀਂ ਜਨੇ ਖਰਾਬ ਦੇ ਪ੍ਰੋਗਰਸੈਂਪਲ ਵਗੈਰਾ ਲੈ ਆ ਰਹੇ ਜੀ ਜੀ ਸਾਰੇ ਜ਼ਿਲ੍ਹੇ ਪਰਚੋ ਵੱਖ-ਵੱਖ ਬਲਾਕਸ ਤੋਂ ਡੇਲੀ ਸਾਡੇ ਕਾਫੀ ਜ਼ਿਆਦਾ ਸੈਂਪਲ ਪਾਣੀ ਦੇ ਲੈ ਕੇ ਜਿਹੜਾ ਪੀਣ ਵਾਲੇ ਪਾਣੀ ਦੇ ਸਰੋਤ ਹੈ ਉਹਨਾਂ ਤੋਂ ਲੈ ਕੇ ਖਰੜ ਦੀ ਸਾਡੀ ਜਿਹੜੀ ਲੈਬ ਹੈ ਉੱਥੇ ਟੈਸਟਿੰਗ ਲਈ ਡੇਲੀ ਭੇਜੇ ਜਾ ਰਹੇ ਹੈ